ਨਾਮ ਦੇਖ ਲਓ, ਨਗਰ ਕੌਂਸਲ ਨਵਾਂ ਗਾਉਂ ਦਾ ਲਿਖਿਆ ਹੋਇਆ ਹੈ, ਪਰ ਖੜੇ ਅਸੀਂ ਨਿਊ ਚੰਡੀਗੜ੍ਹ ਦੇ ਇਕੋ ਸਿਟੀ 1 ਦੇ ਵਿੱਚ। ਚਾਹੀਦਾ ਤਾਂ ਇਹ ਸੀ ਕਿ ਇਸ ਇਕੋ ਸਿਟੀ ਨੂੰ ਨਗਰ ਕੌਂਸਲ ਦਰਜਾ ਦਿੱਤਾ ਜਾਂਦਾ। ਦੂਜੇ ਪਾਸੇ ਇਸ ਜਗ੍ਹਾ ਉੱਤੇ ਕੋਈ ਡੰਪਿੰਗ ਗਰਾਊਂਡ ਪ੍ਰੋਪਰ ਹੁੰਦਾ, ਜਿਸ ਤੋਂ ਬਾਅਦ ਲੋਕ ਆਪਣਾ ਕੂੜਾ ਕਰਕਟ ਜਿਹੜੇ ਘਰਾਂ ਦਾ ਉਹ ਗਿਰਾ ਸਕਦੇ ਰਹਿੰਦੇ ਨੇ। ਫੌਜੀ ਸਾਹਿਬ, ਜਿਹੜਾ ਇਹ ਹਾਲਾਤ ਹੋ ਚੁੱਕੇ ਨੇ, ਨਿਊ ਚੰਡੀਗੜ੍ਹ ਦਾ ਸੁਪਨਾ ਬਣਦਾ ਬਣਦਾ ਟੁੱਟਦਾ ਨਜ਼ਰ ਆ ਰਿਹਾ ਹੈ। ਗੰਦਗੀ ਦੇ ਢੇਰ, ਕੋਠੀਆਂ ਵੱਡੀਆਂ ਬਣ ਗਈਆਂ, ਕਾਰਾਂ ਹੀ ਵੱਡੀਆਂ ਆ ਗਈਆਂ ਇੱਥੇ ਲੋਕਾਂ ਕੋਲ, ਪਰ ਗਮਾਡਾ ਕੋਲ ਮੇਰੇ ਖਿਆਲ 'ਚ ਡੰਪਿੰਗ ਗਰਾਊਂਡ ਦੇਣ ਵਾਸਤੇ ਕੋਈ ਜਗ੍ਹਾ ਪ੍ਰੋਪਰ ਨਜ਼ਰ ਨਹੀਂ ਆ ਰਹੀ। ਦੇਖੋ, ਪੰਜਾਬ ਹਰਿਆਣਾ ਦੀ ਰਾਜਧਾਨੀ ਚੰਡੀਗੜ੍ਹ, ਚੰਡੀਗੜ੍ਹ ਤੋਂ ਬਾਅਦ ਇੱਕ ਨਿਊ ਚੰਡੀਗੜ੍ਹ ਵਸਾਉਣ ਦਾ ਸੁਪਨਾ ਜੋ ਲੋਕਾਂ ਵੱਲੋਂ ਲਿਆ ਗਿਆ ਸੀ, ਸਰਕਾਰ ਵੱਲੋਂ ਲਿਆ ਗਿਆ ਸੀ, ਉਸੇ ਸੁਪਨੇ ਦੇ ਕਿਹੜੇ-ਕਿਹੜੇ ਕਾਰਨਾਮੇ ਨੇ, ਕਿਹੜੀ-ਕਿਹੜੀ ਕਮੀਆਂ ਨੇ, ਕਿਹੜੇ ਚੰਗੇ ਕੰਮ ਨੇ, ਉਹ ਅਸੀਂ ਆਪਣੇ ਖਬਰ ਰਾਹੀਂ ਅੱਜ ਵਿਖਾਵਾਂਗੇ। ਅਸੀਂ ਇਸ ਵੇਲੇ ਖੜੇ ਹਾਂ ਨਿਊ ਚੰਡੀਗੜ੍ਹ ਦੇ ਇਕੋ ਸਿਟੀ 1 ਦੇ ਵਿੱਚ, ਜਿੱਥੇ ਕਿ ਕਾਫੀ ਲੋਕਾਂ ਦੇ ਮੈਸੇਜ ਕਮੈਂਟ ਆ ਰਹੇ ਸੀ ਤੇ ਨਾਲ ਦੀ ਨਾਲ ਸਾਡੇ ਧਿਆਨ ਦੇ ਵਿੱਚ ਕੁਝ ਲੋਕਾਂ ਵੱਲੋਂ ਲਿਆ ਗਿਆ ਸੀ ਕਿ ਇਸ ਜਗ੍ਹਾ ਉੱਤੇ ਕੂੜਾ ਕਰਕਟ ਗਿਰਾਉਣ ਵਾਸਤੇ ਕੋਈ ਪ੍ਰੋਪਰ ਜਗ੍ਹਾ ਨਹੀਂ, ਕੋਈ ਡੰਪਿੰਗ ਗਰਾਊਂਡ ਨਹੀਂ ਬਣਾਇਆ ਗਿਆ। ਤੁਸੀਂ ਦੇਖੋ ਕਿ ਇਹ ਇੱਕ ਬਾਕਸ ਲਾਇਆ ਹੋਇਆ ਹੈ ਕੂੜਾ ਕਰਕਟ ਵਾਸਤੇ, ਪਰ ਇਸ ਦੇ ਉੱਤੇ ਤੁਸੀਂ ਦੇਖੋ ਨਾਮ, ਮੈਂ ਕਹਾਂਗਾ ਕੈਮਰਾਮੈਨ ਨੂੰ ਕਿ ਨਾਮ ਦੇਖ ਲਓ, ਨਗਰ ਕੌਂਸਲ ਨਵਾਂ ਗਾਉਂ ਦਾ ਲਿਖਿਆ ਹੋਇਆ ਹੈ, ਪਰ ਖੜੇ ਅਸੀਂ ਨਿਊ ਚੰਡੀਗੜ੍ਹ ਦੇ ਇਕੋ ਸਿਟੀ 1 ਦੇ ਵਿੱਚ ਹਾਂ। ਚਾਹੀਦਾ ਤਾਂ ਇਹ ਸੀ ਕਿ ਇਸ ਇਕੋ ਸਿਟੀ ਨੂੰ ਨਗਰ ਕੌਂਸਲ ਦਰਜਾ ਦਿੱਤਾ ਜਾਂਦਾ, ਦੂਜੇ ਪਾਸੇ ਇਸ ਜਗ੍ਹਾ ਉੱਤੇ ਕੋਈ ਡੰਪਿੰਗ ਗਰਾਊਂਡ ਪ੍ਰੋਪਰ ਹੁੰਦਾ, ਜਿਸ ਤੋਂ ਬਾਅਦ ਲੋਕ ਆਪਣਾ ਕੂੜਾ ਕਰਕਟ ਜਿਹੜੇ ਘਰਾਂ ਦਾ ਉਹ ਗਿਰਾ ਸਕਦੇ। ਪਰ ਇਸ ਪੂਰੇ ਮਾਮਲੇ ਨੂੰ ਲੈ ਕੇ ਜਿਨ੍ਹਾਂ ਨੇ ਸਾਡੇ ਧਿਆਨ ਦੇ ਵਿੱਚ ਇਹ ਮੁੱਦਾ ਲੈ ਕੇ ਆਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੀਆਂ ਮੁਸ਼ਕਲਾਂ ਇਕੋ ਸਿਟੀ ਦੇ 1 ਦੇ ਲੋਕਾਂ ਨੂੰ ਆ ਰਹੀਆਂ ਨੇ ਤੇ ਉਹ ਵੀ ਵਸਨੀਕ ਉਸੇ ਇਕੋ ਸਿਟੀ ਵਿੱਚ ਰਹਿੰਦੇ ਨੇ। ਫੌਜੀ ਸਾਹਿਬ, ਜਿਹੜਾ ਇਹ ਹਾਲਾਤ ਹੋ ਚੁੱਕੇ ਨੇ, ਨਿਊ ਚੰਡੀਗੜ੍ਹ ਦਾ ਸੁਪਨਾ ਬਣਦਾ ਬਣਦਾ ਟੁੱਟਦਾ ਨਜ਼ਰ ਆ ਰਿਹਾ ਹੈ, ਜਿਸ ਤਰੀਕੇ ਨਾਲ ਗੰਦਗੀ ਦੇ ਢੇਰ, ਕੋਠੀਆਂ ਵੱਡੀਆਂ ਬਣ ਗਈਆਂ, ਕਾਰਾਂ ਹੀ ਵੱਡੀਆਂ ਆ ਗਈਆਂ ਇੱਥੇ ਲੋਕਾਂ ਕੋਲ, ਪਰ ਗਮਾਡਾ ਕੋਲ ਮੇਰੇ ਖਿਆਲ 'ਚ ਡੰਪਿੰਗ ਗਰਾਊਂਡ ਦੇਣ ਵਾਸਤੇ ਕੋਈ ਜਗ੍ਹਾ ਪ੍ਰੋਪਰ ਨਜ਼ਰ ਨਹੀਂ ਆ ਰਹੀ ਦਿੱਤੀ ਹੋਈ।
ਪਹਿਲਾਂ ਤਾਂ ਇਹ ਹੈ ਵੀ ਸਾਨੂੰ ਇੱਕ ਸ਼ਹਿਰ ਦਾ ਰੂਪ ਜਿਹੜਾ ਹੈ, ਨਿਊ ਚੰਡੀਗੜ੍ਹ, ਹਾਂਜੀ, ਪੰਜਾਬ ਦਾ ਗਮਾਡਾ, ਪੰਜਾਬ ਸਰਕਾਰ ਵੱਲੋਂ ਇਹ ਤਕਰੀਬਨ 14-15 ਸਾਲ ਹੋ ਗਏ ਇਹਨੂੰ ਵਸੇ ਨੂੰ। ਪਰ ਜੇ ਸਹੂਲਤਾਂ ਪੱਖੋਂ ਦੇਖੀਏ ਤਾਂ ਫਿਰ ਇਹ ਬਹੁਤ ਵੱਡੀ ਘਾਟ ਹੈ। ਇੱਕ ਨਹੀਂ, ਬਹੁਤ ਚੀਜ਼ਾਂ 'ਚ ਘਾਟ ਹੈ। ਔਰ ਇਹ ਗੰਦਗੀ ਦਾ ਜਿਹੜਾ ਹੈ, ਦੇਖੋ, ਇਹ ਸਭ ਤੋਂ ਪਹਿਲਾਂ ਤਾਂ ਉਹ ਮੁੱਲਾਂਪੁਰ ਵਾਲਾ ਜਿਹੜਾ ਕੱਲ੍ਹ ਪਰਸੋਂ ਹੀ ਤੁਸੀਂ ਦਿਖਾ ਰਹੇ ਸੀ, ਔਰ ਉਹ ਕੁਝ ਨੌਜਵਾਨਾਂ ਨੇ ਉੱਥੇ ਸਫਾਈ ਕੀਤੀ ਹੈ। ਚਲੋ, ਬਹੁਤ ਵਧੀਆ ਕੰਮ ਕਰ ਰਹੇ ਆ ਉਹ, ਹਾਂਜੀ, ਅੱਛੀ ਗੱਲ ਹੈ। ਪਰ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਹਿਲਾਣਾ ਪਏਗਾ।
ਨਾ ਤਾਂ ਉਹ ਹਾਲ ਹੋ ਜਾਏਗਾ ਜਿੱਦਾਂ ਡੱਡੂ ਮਾਜਰੇ ਡੰਪਿੰਗ ਗਰਾਊਂਡ ਸੀਗਾ, ਦੇਖੋ ਪਹਾੜ ਦੇ ਪਹਾੜ ਲੱਗ ਗਏ ਔਰ ਉੱਥੋਂ ਲੰਘਣਾ ਮੁਸ਼ਕਲ ਹੋ ਜਾਂਦਾ ਸੀ, ਬਦਬੂ। ਅਖੀਰ ਨੂੰ ਸੈਂਟਰ ਸਰਕਾਰ ਨੇ ਉੱਥੇ ਕਾਫੀ ਫੰਡ ਦਿੱਤੇ ਤਾਂ ਉਹਦੀ ਸੈਗਰੀਗੇਸ਼ਨ ਕਰਕੇ ਉਹ ਸਾਰਾ ਉਹ ਉੱਥੋਂ ਖਤਮ ਕੀਤਾ ਗਿਆ, ਮੇਰੇ ਖਿਆਲ ਥੋੜ੍ਹਾ ਬਹੁਤ ਰਹਿ ਗਿਆ। ਉਹੀ ਪੋਜੀਸ਼ਨ ਇੱਥੇ ਹੋ ਜਾਏਗੀ, ਕਿਉਂਕਿ ਕੂੜੇ ਦਾ ਇਹਨਾਂ ਦਾ MRF centre ਜਿਹੜਾ ਜਿਹਦੇ 'ਚ ਇਹ ਜਗ੍ਹਾ ਅਲਾਟ ਹੋ ਕੇ ਜਿੱਥੇ ਕੂੜਾ ਪਲੱਸ ਮਸ਼ੀਨਰੀ ਪਲੱਸ ਸਟਾਫ ਉਹ ਸਰਕਾਰ ਨੇ ਅਲਾਟ ਕਰਨਾ ਹੈ। ਉਹ ਕਿਤੇ ਨਾ ਕਿਤੇ ਸਰਕਾਰ ਦੀ, ਗਮਾਡਾ ਦੀ ਮਤਲਬ ਕਿ ਬਹੁਤ ਬੜੀ ਕਮਜ਼ੋਰੀ ਹੈ ਇਹ। ਇੱਕ ਟੈਂਪਰੇਰੀ ਇਹ ਨਵੇਂ ਗਾਉਂ ਦੇ ਉਹ ਡੰਪਿੰਗ ਆ ਜਿਹੜੇ ਲਾਏ ਆ ਬਾਕਸ ਜੇ, ਤੇ ਲੋਕੀ ਆਉਂਦੇ ਆ, ਲੋਕਾਂ 'ਚ ਵੀ ਬੜੀ ਕਮੀ ਹੈ। ਉਹ ਇਹ ਨਹੀਂ ਕਰਦੇ ਵੀ ਅਸੀਂ ਨਾ ਕੂੜਾ ਫੈਲਾਈਏ। ਦੇਖੋ ਇੱਥੇ ਬੱਚੇ ਤੁਸੀਂ ਵੀ ਦੇਖ ਰਹੇ ਸੀ, ਛੋਟੇ ਛੋਟੇ ਬੱਚੇ ਖੇਲ ਰਹੇ ਸੀ ਔਰ ਉਹ ਕੂੜੇ 'ਚ ਉਹਨਾਂ ਨੂੰ ਪਤਾ ਨਹੀਂ ਵੀ ਕਿੱਡੀ ਕੁ ਭਿਆਨਕ ਬਿਮਾਰੀਆਂ ਪਹਿਲਾਂ ਵੀ ਇੱਥੇ ਫੈਲ ਚੁੱਕੀਆਂ ਔਰ ਅੱਗੇ ਨੂੰ ਵੀ। ਹੁਣ ਇਹ ਦੇਖੋ ਆਹ ਬਲਦ ਖੜੇ।
ਇਕੋ ਸਿਟੀ 1 ਹੈ, ਨਿਊ ਚੰਡੀਗੜ੍ਹ ਦੇ ਵਿੱਚ ਹੈ, ਪਰ ਜਿਹੜਾ ਇਹ ਬਾਕਸ ਰੱਖਿਆ ਹੋਇਆ ਇਹ ਨਵਾਂ ਗਰਾਊਂਡ ਨਗਰ ਕੌਂਸਲ ਦਾ, ਇਹ ਚੱਕਰ ਕੀ ਹੈ?
ਹਾਂਜੀ।
ਇਹ ਚੱਕਰ ਕੀ ਹੈ?
ਇਹ ਤਾਂ ਹੁਣ ਮੈਂ ਡਿਪਾਰਟਮੈਂਟ ਦੇ ਜਿਹੜੇ ਨਿਚਲੇ ਲੈਵਲ ਦੇ ਆ ਨਾ, ਉਹ ਤਾਂ ਚਲੋ ਜਿੰਨਾ ਕੁ ਆਪਣੀ ਦੌੜ ਭੱਜ ਕਰਕੇ ਇੱਥੇ ਜਿਹੜੇ ਲੋਕਲ ਹੈ ਉਹ ਆਪਣਾ ਕਰੀ ਜਾਂਦੇ ਆ, ਚਾਹੇ ਜੇਈ ਲੈਵਲ ਦਾ ਚਾਹੇ ਸੁਪਰਵਾਈਜ਼ਰ ਲੈਵਲ ਦਾ। ਉਹ ਕਿਤੇ ਨਾ ਕਿਤੇ ਜੇ ਲੋਕੀ ਕਹਿੰਦੇ ਆ ਤਾਂ ਉਹ ਟਰਾਲੀਆਂ ਵਗੈਰਾ ਮੰਗਾ ਕੇ ਇਹਨੂੰ ਚੁਕਾ ਵੀ ਦਿੰਦੇ ਆ, ਪਰ ਕੋਈ ਪੱਕਾ ਸੋਲੂਸ਼ਨ ਨਹੀਂ ਹੈ। ਕਿਉਂਕਿ ਮਸ਼ੀਨਰੀ ਲੱਗੇਗੀ, ਬਾਕਸ ਹੋਏਗਾ, ਆਟੋਮੈਟਿਕ ਚੱਕ ਹੋਣਗੇ, ਸਟਾਫ ਹੋਏਗਾ, ਸਾਫ ਸਫਾਈ ਦਾ ਪ੍ਰੋਪਰ।
ਇਹਨਾਂ ਨੇ ਜਗ੍ਹਾ ਵੀ ਨਹੀਂ ਅਲਾਟ ਕੀਤੀ ਅਜੇ ਕੋਈ ਡੰਪਿੰਗ ਗਰਾਊਂਡ?
ਅਜੇ ਤੱਕ ਕੋਈ, ਮੇਰੀ ਉੱਪਰ ਅਫਸਰਾਂ ਨਾਲ ਵੀ ਗੱਲ ਹੋਈ ਸੀ, ਕਹਿੰਦੇ ਜੀ ਟੈਂਡਰ ਅਲਾਟ ਹੋਣ ਵਾਲੇ ਜੀ, ਉਹਦਾ ਟੈਂਡਰ ਨਿਕਲ ਰਿਹਾ, ਫਿਰ ਇਹ ਟੈਂਡਰ ਤੇ ਆਈਟਮ ਵਿੱਚ ਪੈ ਜਾਏਗੀ, ਸਫਾਈ ਦਾ ਹੋ ਜਾਏਗਾ ਫਲਾਣਾ। ਇਹ ਇੱਕ ਟੈਂਪਰੇਰੀ ਉਹ ਕੀਤਾ, ਪਰ ਇਹ ਬਿਮਾਰੀਆਂ ਦਾ ਘਰ ਹੈ। ਇਹ ਦੇਖੋ ਨਿਊ ਚੰਡੀਗੜ੍ਹ ਨੂੰ ਸਵਾਗਤ ਕਰ ਰਿਹਾ ਔਰ ਸਭ ਤੋਂ ਬੜੀ ਭਿਆਨਕ ਬਿਮਾਰੀਆਂ ਜਿਹੜੀਆਂ ਇੱਥੇ ਬੱਚੇ ਦੇਖੋ, ਆਲੇ ਦੁਆਲੇ ਬੱਚੇ ਘੁੰਮ ਰਹੇ ਔਰ ਲੋਕੀ ਸੈਰ ਕਰਦੇ ਆ ਇੱਥੇ।
ਇੱਕ ਬਹੁਤ ਸੋਚਣ ਵਾਲੀ ਅੱਛਾ, ਸੋਚਣ ਵਾਲੀ ਗੱਲ ਇਹ ਹੈ ਕਿ ਜਦੋਂ ਬੰਦਾ ਘਰ ਬਣਾਉਂਦਾ ਹੈ, ਘਰ ਸ਼ੁਰੂ ਕਰਦਾ ਬਣਾਉਣਾ, ਸਭ ਤੋਂ ਪਹਿਲਾਂ ਤਾਂ ਉਹ ਟਾਇਲਟ ਦਾ ਖੱਡਾ, ਕੋਈ ਪਾਣੀ ਦਾ ਕਨੈਕਸ਼ਨ, ਹੋਰ ਤਰੀਕੇ ਦੀ ਸੁਵਿਧਾ ਆਪਣੇ ਘਰ ਦੇ ਵਿੱਚ ਲਿਆਉਣਾ ਚਾਹੁੰਦਾ ਹੈ ਕਿ ਬਾਅਦ ਦੇ ਵਿੱਚ ਉਸਾਰੀ ਹੋ ਜੇ, ਪਰ ਇਹ ਚੀਜ਼ਾਂ ਬਿਜਲੀ ਕਨੈਕਸ਼ਨ ਹੋ ਗਿਆ, ਇਹ ਮੈਨੂੰ ਪਹਿਲਾਂ ਮਿਲ ਜਾਣ। ਪਰ ਇੱਥੇ ਸ਼ਹਿਰ ਵਸ ਗਿਆ,
ਨਹੀਂ, ਸ਼ਹਿਰ ਵਸ ਗਿਆ, ਸੀਵਰੇਜ ਵੀ ਹੈਗੀ ਹੈ ਔਰ ਲਾਈਟ ਵੀ, ਕਨੈਕਸ਼ਨ ਵੀ ਸਾਰਾ ਇਹ ਇੱਥੇ ਮਿਲਦਾ ਹੈ ਸ਼ਹਿਰ ਦਾ।
ਗੰਦਗੀ ਦੇ ਵਾਸਤੇ ਕੋਈ ਜਗ੍ਹਾ ਨਹੀਂ।
ਪਰ ਸਭ ਤੋਂ ਬੜੀ ਮੇਨ ਮੁੱਦਾ ਹੈ ਵੀ ਗੰਦਗੀ ਵਾਲਾ, ਇਹਦਾ ਸੋਲੂਸ਼ਨ ਕੀ ਹੈ? ਉਹ ਲੋਕੀ ਕਹੀ ਜਾਂਦੇ ਜੀ ਕੂੜਾ ਨਹੀਂ ਚੱਕਦੇ, ਕੂੜਾ ਨਹੀਂ ਚੱਕਦੇ। ਹੁਣ ਉਹ ਕੂੜਾ ਚ ਕਿੱਥੋਂ ਚੱਕਣ ਜਦੋਂ ਤੱਕ ਮਸ਼ੀਨਰੀ ਨਹੀਂ ਹੈ ਇੱਥੇ, ਸਟਾਫ ਨਹੀਂ ਹੈ। ਸਭ ਤੋਂ ਬੜਾ ਤਾਂ ਪਹਿਲਾਂ ਉਹ ਸੈਂਟਰ ਅਲਾਟ ਹੋਣਾ ਹੈ, ਜਗ੍ਹਾ ਅਲਾਟ ਹੋਣੀ ਹੈ ਸਰਕਾਰ ਦੀ। ਉਹ ਜੀ ਉਹਦੇ ਟੈਂਡਰ ਹੁਣ 15 ਸਾਲ 'ਚ ਜੇ ਟੈਂਡਰ ਨਹੀਂ ਨਿਕਲੇ, ਬੜੀ ਮੈਂ ਤਾਂ ਕਹਾਂਗਾ ਸਰਕਾਰ ਦੀ ਬੜੀ ਢਿੱਲ ਹੈ। ਔਰ ਕੀ ਕਰ ਰਹੀ ਹੈ ਇਹ ਗਮਾਡਾ, ਕੀ ਦੇਖ ਰਿਹਾ? ਐਡਾ ਸ਼ਹਿਰ ਬਣ ਗਿਆ, ਦੇਖੋ ਬੜੇ ਬੜੇ ਇੱਥੇ ਅਫਸਰ ਰਹਿ ਰਹੇ ਹੈ, ਜੱਜ ਸਾਹਿਬਾਨ ਹਾਈ ਕੋਰਟ ਤੋਂ, PGI ਤੋਂ, ਬੜੀ ਅੱਛੀ ਅੱਛੀ ਇੱਥੇ ਹਸਤੀਆਂ ਆ ਚੁੱਕੀਆਂ ਔਰ ਅਸੀਂ ਲੋਕ ਵੀ ਇੱਥੇ ਹੀ ਸਾਡੇ ਰਿਹਾਇਸ਼ੀ ਬਣ ਚੁੱਕੇ ਹਾਂ ਤਕਰੀਬਨ। ਪਰ ਕਿਤੇ ਨਾ ਕਿਤੇ ਜਾ ਕੇ ਇਹ ਦੇਖੋ, ਹੁਣ ਇਸ ਖੱਡੇ ਦੇ ਵਿੱਚ ਕੋਈ ਗਿਰਦਾ ਹੈ, ਆਹ ਦੇਖੋ ਕੂੜਾ, ਕੂੜੇ ਦੇ ਵਿੱਚ ਕੋਈ ਗਿਰੇਗਾ, ਮੇਰਾ ਖਿਆਲ ਕੋਈ ਬਜ਼ੁਰਗ ਗਿਰ ਜੇ, ਉਹ ਨਹੀਂ ਨਿਕਲੇਗਾ। ਤੇ ਗੰਦਗੀ ਕਿੰਨੀ ਹੈ, ਉਹ ਸਾਹਮਣੇ ਬੱਚੇ ਖੇਲ ਰਹੇ ਆ, ਇਹ ਬਿਮਾਰ ਹੋਣਗੇ, ਬਿਮਾਰ, ਸਭ ਤੋਂ ਭਿਆਨਕ ਬਿਮਾਰੀਆਂ, ਪਹਿਲਾਂ ਹੀ ਬਰਸਾਤ ਦਾ ਮੌਸਮ ਹੈ।
ਇੱਥੇ ਨਾ ਤਾਂ ਡੰਪਿੰਗ ਗਰਾਊਂਡ ਬਣਾਇਆ ਔਰ ਸ਼ਮਸ਼ਾਨ ਘਾਟ ਦਾ ਹੀ ਬੁਰਾ ਹਾਲ ਹੈ।
ਮੰਗ ਹੈ, ਦੇਖੋ ਸ਼ਮਸ਼ਾਨ ਘਾਟ ਦਾ ਵੀ ਇਹੀ ਪੰਗਾ ਹੈ, ਉਹ ਬਿਲਕੁਲ ਉਜਾੜ ਬਣਿਆ ਪਿਆ। ਪਹਿਲਾਂ ਵੀ ਤੁਸੀਂ ਕਈ ਵਾਰੀ ਚੱਕ ਚੁੱਕੇ ਆ, ਉਹਦੇ ਤੇ ਵੀ ਸਰਕਾਰ ਨਹੀਂ ਕੋਈ ਹਿਲਜੁਲ ਹੋ ਰਹੀ। ਸਭ ਤੋਂ ਬੜਾ ਇਹ ਤਾਂ ਰੋਜ਼ ਦੀ ਉਹ ਹੈ, ਘਰ ਦਾ ਕੂੜਾ ਕਰਕਟ ਉਹ ਘਰਾਂ ਤੋਂ ਹੀ ਲਿਫਟਿੰਗ ਦਾ ਸਿਸਟਮ ਹੋਣਾ ਚਾਹੀਦਾ ਔਰ ਲੋਕ ਵੀ ਸੁਚੇਤ ਹੋਣ, ਬਾਹਰ ਵੀ ਇੱਦਾਂ ਕੂੜਾ ਨਾ ਲਿਆ ਕੇ ਗੇਰਨ।
ਬਿਲਕੁਲ।
ਕਿਉਂਕਿ ਇਹਦੇ ਨਾਲ ਵੀ, ਇਹ ਗੇਰਨ ਨਾਲ ਵੀ ਦੇਖੋ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਇਹਨੂੰ ਘੱਟੋ ਘੱਟ ਹੋਰ ਨਹੀਂ ਤਾਂ ਜਿਹੜੇ ਸਫਾਈ ਵਾਲੇ ਆਉਂਦੇ ਉਹਨਾਂ ਨੂੰ ਪ੍ਰੋਪਰ ਥੋੜ੍ਹੇ ਪੈਸੇ ਜ਼ਿਆਦਾ ਦੇ ਦਿਓ, ਪਰ ਉਹ ਡੇਲੀ ਦੀ ਡੇਲੀ ਲਿਫਟਿੰਗ ਜਿਹੜੀ ਹੈ ਕੂੜੇ ਦੀ ਕਰਕੇ ਕਿਤੇ ਬਾਹਰ ਆਊਟਸਾਈਡ ਏਰੀਏ 'ਚ ਜਿੱਥੇ ਵੀ ਖਾਲੀ ਮੈਦਾਨ ਹੈ, ਹੋਰ ਹੈ, ਪਾਪੂਲੇਸ਼ਨ ਨਹੀਂ ਹੈ, ਉੱਥੇ ਹੋਣਾ ਚਾਹੀਦਾ। ਪਰ ਇਹ ਜਿਹੜਾ ਇੱਥੇ ਜਿਹੜਾ ਹੈ MRF centre, ਜਿਹੜਾ ਮਟੀਰੀਅਲ ਸੈਗਰੀਗੇਸ਼ਨ ਹੋਣੀ ਹੈ, ਮਸ਼ੀਨ ਵਗੈਰਾ ਵੀ ਲੱਗੇਗੀ ਸ਼ਾਇਦ, ਉਹ ਸਾਰਾ ਇਹਨਾਂ ਨੂੰ ਸਿਸਟਮ ਕੱਦਾ ਕਰ ਦੇਣਾ ਚਾਹੀਦਾ ਸੀ, ਉਹ ਨਹੀਂ ਕਰਿਆ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਹਾਲਾਤ ਬਣ ਚੁੱਕੇ ਨੇ ਇਕੋ ਸਿਟੀ 1 ਨਿਊ ਚੰਡੀਗੜ੍ਹ ਦੇ, ਤਾਂ ਇਲਾਕੇ ਦੇ ਲੋਕ ਨਰਕ ਭਰੀ ਜ਼ਿੰਦਗੀ ਜੀਣ ਲਈ ਮਜਬੂਰ ਹੋ ਚੁੱਕੇ ਨੇ, ਕਿਉਂਕਿ ਅਜੇ ਤੱਕ ਟੈਂਡਰ ਦੱਸਿਆ ਜਾ ਰਿਹਾ ਕੋਈ ਡੰਪਿੰਗ ਗਰਾਊਂਡ ਦਾ ਨਹੀਂ ਹੋਇਆ, ਕੂੜਾ ਕਰਕਟ ਚੱਕਣ ਵਾਸਤੇ ਨਹੀਂ ਹੋਇਆ। ਦੋ ਹੀ ਤੁਸੀਂ ਦੇਖੋ ਕਿ ਦੋ ਜਿਹੜੇ ਬਾਕਸ ਲਗਾਏ ਗਏ ਨੇ ਪੂਰੇ ਇਕੋ ਸਿਟੀ ਵਾਸਤੇ, ਕਿਉਂਕਿ ਇੰਨਾ ਵੱਡਾ ਸ਼ਹਿਰ ਵਸ ਰਿਹਾ ਹੈ ਨਿਊ ਚੰਡੀਗੜ੍ਹ। ਇਕੋ ਸਿਟੀ 1 ਦੇ ਵਿੱਚ ਬਹੁਤ ਵੱਡੀਆਂ ਕੋਠੀਆਂ ਬਣੀਆਂ ਹੋਈਆਂ ਨੇ, ਕਾਰਾਂ ਨੇ ਲੋਕਾਂ ਕੋਲ, ਪਰ ਗਮਾਡਾ ਵੱਲੋਂ ਪ੍ਰੋਜੈਕਟ ਤਾਂ ਲਾ ਦਿੱਤਾ ਹੈ, ਪਰ ਲੋਕਾਂ ਨੂੰ ਸੁਵਿਧਾ ਨਹੀਂ ਦਿੱਤੀਆਂ ਜਾ ਰਹੀਆਂ ਪ੍ਰੋਪਰ ਤਰੀਕੇ ਨਾਲ, ਜਿਹਦੇ ਕਾਰਨ ਲੋਕ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ, ਤਰਾਹ ਤਰਾਹ ਕਰ ਰਹੇ ਨੇ। ਤਾਂ ਇਸ ਨੂੰ ਲੈ ਕੇ ਇਕੋ ਸਿਟੀ 1 ਦੇ ਵਸਨੀਕ ਸਾਡੇ ਨਾਲ ਨੇ। ਤਾਂ ਮੈਮ, ਕਿਹੜੀ ਕਿਹੜੀ ਮੁਸ਼ਕਲ ਆ ਰਹੀ ਹੈ ਕਿ ਤੁਹਾਨੂੰ ਇਸ ਗਮਾਡਾ ਦੇ ਵਿੱਚ ਜਿਹੜਾ ਪ੍ਰੋਜੈਕਟ ਲਾਇਆ ਗਿਆ ਇਕੋ ਸਿਟੀ 1 ਦੇ ਵਿੱਚ, ਕਿਹੜੀ ਕਿਹੜੀ ਮੁਸ਼ਕਲਾਂ ਦੇ ਨਾਲ ਸਾਹਮਣਾ ਕਰਨਾ ਪੈ ਰਿਹਾ?
ਹਾਂਜੀ ਸਰ, ਇਹ ਜੋ ਇਕੋ ਸਿਟੀ ਵਿੱਚ ਇੰਨਾ ਵੱਡਾ ਪ੍ਰੋਜੈਕਟ ਬਣਾਇਆ ਗਿਆ ਆਪਣਾ, ਇਹਦੇ ਵਿੱਚ ਸਾਨੂੰ ਹੈਗੀ ਜੀ ਕੋਈ ਕੂੜਾ ਕਰਕਟ ਗੇਰਨ ਦੀ ਕੋਈ ਮਤਲਬ ਉਹ ਜੋ ਕੋਈ ਸੁਵਿਧਾ ਨਹੀਂ ਦਿੱਤੀ ਗਈ ਜੀ। ਇੱਥੇ ਜਿਹੜਾ ਹੈਗਾ ਜੀ ਲੋਕ ਜੋ ਹੈ ਕੂੜਾ ਜੋ ਹੈ ਆਸ-ਪਾਸ ਨੀਅਰ ਬਾਈ ਜਿੱਥੇ ਵੀ ਖਾਲੀ ਜਗ੍ਹਾ ਦੇਖਦੇ ਆ, ਉੱਥੇ ਸਿੱਟ ਦਿੰਦੇ ਆ, ਜਿਸ ਤੇ ਕੀ ਹੁੰਦਾ ਜੀ ਉੱਥੇ ਪਾਣੀ ਵਗੈਰਾ ਖੜ੍ਹ ਜਾਂਦਾ, ਬਿਮਾਰੀਆਂ ਫੈਲਦੀਆਂ, ਲੋਕਾਂ ਨੂੰ ਵੀ ਬਹੁਤ ਜ਼ਿਆਦਾ ਜੋ ਹੈ ਮਤਲਬ ਜੋ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਇੱਥੇ ਹੀ ਕੋਈ ਮਤਲਬ ਜਿੱਦਾਂ ਉਹ ਵੀ ਨਹੀਂ ਹੈਗਾ ਜੀ ਸ਼ਮਸ਼ਾਨ ਘਾਟ ਵਗੈਰਾ, ਉਹਦੇ ਹੀ ਮਤਲਬ ਬਹੁਤ ਅਗਰ ਕੋਈ ਐਦਾਂ ਦੀ ਕੋਈ ਗੱਲ ਹੋ ਜਾਂਦੀ ਆ, ਜਿਸ ਕਰਕੇ ਲੋਕਾਂ ਨੂੰ ਜੋ ਬਹੁਤ ਜ਼ਿਆਦਾ ਪ੍ਰੋਬਲਮ ਜੋ ਹੈ, ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ।
ਜਦੋਂ ਬਾਰਿਸ਼ ਹੁੰਦੀ ਹੈ, ਬਾਰਿਸ਼ਾਂ ਦੇ ਵਿੱਚ ਕੀ ਹਾਲਾਤ ਹੁੰਦਾ ਇਕੋ ਸਿਟੀ 1 ਦਾ?
ਹਾਂਜੀ, ਬਾਰਿਸ਼ਾਂ ਦੇ ਵਿੱਚ ਜੀ ਜਿੱਦਾਂ ਪਾਣੀ ਆਂਦਾ ਜੀ, ਤੇ ਉੱਥੇ ਜੋ ਹੈ ਜਿੱਦਾਂ ਹੀ ਆਪਣੇ ਦੇਖੋ ਜੀ, ਤੁਹਾਨੂੰ ਦਿਖਾਈ ਦੇ ਰਿਹਾ ਜੀ, ਇੱਥੇ ਜਿਹੜਾ ਸੀਵਰੇਜ ਦਾ ਬਣਿਆ ਹੋਇਆ ਹੈਗਾ ਜੀ, ਸਾਰਾ ਪਾਣੀ ਪਿੱਛੋਂ ਤੋਂ ਆ ਕੇ ਇੱਥੇ ਇਕੱਠਾ ਹੋ ਜਾਂਦਾ ਜੀ। ਤੇ ਗਮਾਡਾ ਵੀ ਦੇਖੋ ਜੀ, ਬਿਲਕੁਲ ਬਹੁਤ ਗੰਦ ਪਾਇਆ ਵਾ ਜੀ, ਲੋਕ ਵੀ ਇੱਥੇ ਕਬਾੜ ਵਗੈਰਾ ਜੋ ਹੈ ਗਿਰਾ ਦਿੰਦੇ ਬਿਲਕੁਲ ਜੀ, ਉਹ ਤਾਂ ਹੈ ਹੀ ਹੈ ਜੀ ਸਾਰਾ।
ਬਿਮਾਰੀਆਂ ਦਾ ਵੀ ਲੱਗਦਾ ਖਤਰਾ ਜੀ ਵੱਡਾ ਫਿਰ ਤੁਹਾਨੂੰ?
ਉੱਦਾਂ ਵੀ ਜੀ, ਵੈਸੇ ਵੀ ਜਿੱਦਾਂ ਆਪਣੇ ਨਾਲ ਮਕਾਨ ਹੈਗੇ ਜੀ, ਨੀਅਰ ਬਾਈ, ਕੋਈ ਗੰਦ ਮਤਲਬ ਕੋਈ ਐਦਾਂ ਦੀ ਚੀਜ਼ ਹੋ ਜਾਂਦੀ ਆ ਵੀ ਜਿੱਦਾਂ ਕੁਝ ਮਤਲਬ ਜੋ ਸੱਪ ਜਾਨਵਰ ਵਗੈਰਾ ਜ਼ਹਿਰੀਲੇ ਹੁੰਦੇ ਜੀ, ਉਹ ਵੀ।
ਸੇਫ ਮੰਨਦੇ ਹੋ ਆਪਣੇ ਆਪ ਨੂੰ ਗਮਾਡਾ ਇਕੋ ਸਿਟੀ ਤੁਸੀਂ? ਕਿਉਂਕਿ ਕਈ ਤਰ੍ਹਾਂ ਦੀ ਘਟਨਾਵਾਂ ਸਨੈਚਿੰਗ ਦੀਆਂ ਆ ਰਹੀਆਂ ਨੇ, ਜਿਸ ਤਰੀਕੇ ਨਾਲ ਕਹਿੰਦੇ ਸੈਰ ਕਰਦੇ ਹੋਏ ਔਰਤਾਂ ਦੀਆਂ ਕੰਨਾਂ ਦੀਆਂ ਬਾਲੀਆਂ, ਹੋਰ ਵੀ ਤਰੀਕੇ ਦੀ ਘਟਨਾਵਾਂ ਆ ਰਹੀਆਂ ਨੇ, ਕਿੰਨਾ ਸੇਫ ਮੰਨਦੇ ਹੋ ਉਸ ਜਗ੍ਹਾ ਉੱਤੇ?
ਦੇਖੋ ਜੀ, ਸੇਫ तो ਐਦਾਂ ਹੀ ਮਤਲਬ एक अकेली लेडी जो है जी, वो नहीं निकल सकती ਵੀ ਸੈਰ ਵਗੈਰਾ ਕਰਨੇ ਕੇ लिए ਹੀ। ਤੋ ਇਹਦੇ ਲਈ ਵੀ ਥੋੜਾ ਜਿੱਦਾਂ ਆਪਣਾ ਗੇਟ ਵਗੈਰਾ ਕੀ ਜਿੱਦਾਂ ਆਪਣੇ ਯਹਾਂ ਨਹੀਂ ਬਣੇ ਅਜੇ, ਉਹ ਉਹਨਾਂ ਦੀ ਸੁਵਿਧਾ ਹੋਣੀ ਚਾਹੀਦੀ ਆ, ਤਾਂ ਕਿ ਕੋਈ ਜੋ ਬਾਹਰਲਾ ਬੰਦਾ ਹੈ ਉਹ ਅੰਦਰ ਐਂਟਰ ਨਾ ਕਰ ਸਕੇ, ਠੀਕ ਹੈ ਜੀ। ਤੇ ਇਸ ਤੇ ਜੋ ਹੈ ਮਤਲਬ ਕਈ ਵਾਰ ਜੋ ਹੈ ਮਤਲਬ ਲੇਡੀ ਸੈਰ ਕਰਨ ਜਾ ਰਹੀ ਹੈ, ਕੁਛ ਐਦਾਂ ਦੇ ਬੰਦੇ ਆ ਜਾਂਦੇ ਪਿੱਛੇ ਬਾਈਕ ਤੇ ਆਏ, ਕਿਸੇ ਕੀ ਚੇਨ ਛੀਨ ਲਈ, ਕਿਸੇ ਕੀ ਬਾਲੀਆਂ ਛੀਨ ਲਈ। तो ਐਦਾਂ ਫਿਰ वो तो है ही है, जब तक प्रॉपर यहाँ पे जो है प्रोजेक्ट जो अपना प्रॉपर कंप्लीट नहीं ਹੁੰਦਾ ਜਦ ਤੱਕ ਜੀ।
ਠੀਕ ਹੈ, ਬਿਲਕੁਲ। ਦੇਖੋ ਕਿ ਜਿਸ ਤਰੀਕੇ ਨਾਲ ਲੋਕਾਂ ਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਨੂੰ, ਗਮਾਡਾ ਵੱਲੋਂ ਵੱਡਾ ਪ੍ਰੋਜੈਕਟ ਲਗਾਇਆ ਗਿਆ ਸੀ, ਇੱਕ ਨਿਊ ਚੰਡੀਗੜ੍ਹ ਵਸਾਇਆ ਗਿਆ। ਚੰਡੀਗੜ੍ਹ ਦੇ ਵਿੱਚ ਜਿਹੜੀ ਕਮੀਆਂ ਸੀ, ਉਹ ਨਿਊ ਚੰਡੀਗੜ੍ਹ ਦੇ ਵਿੱਚ ਹੱਲ ਹੋਣੀਆਂ ਸੀ, ਪਰ ਉਸ ਦੇ ਨਾਲ ਕਿਤੇ ਨਾ ਕਿਤੇ ਤੁਸੀਂ ਦੇਖੋ ਕਿ ਜਿਹੜੀ ਇਹ ਚੀਜ਼ ਹੈ, ਜਿੱਥੇ ਖਾਲੀ ਪਲਾਟ ਪਏ ਨੇ, ਲੋਕਾਂ ਨੂੰ ਮਜਬੂਰਨ ਇਸ ਚੀਜ਼ ਤਰੀਕੇ ਨਾਲ ਹੀ ਡੰਪਿੰਗ ਗਰਾਊਂਡ ਬਣਾਉਣਾ ਪੈ ਰਿਹਾ ਇਸ ਖਾਲੀ ਪਲਾਟਾਂ ਨੂੰ, ਕਿਉਂਕਿ ਜਦੋਂ ਜਗ੍ਹਾ ਹੀ ਅਲਾਉਡ ਨਹੀਂ ਕੀਤੀ ਗਈ, ਕੋਈ ਪ੍ਰੋਪਰ ਤਰੀਕੇ ਨਾਲ ਪ੍ਰੋਜੈਕਟ ਨਹੀਂ ਬਣਾਇਆ ਗਿਆ, ਜਿਸ ਤੋਂ ਬਾਅਦ ਲੋਕ ਇਹ ਕਹਿ ਰਹੇ ਨੇ ਕਿ ਅਸੀਂ ਤਾਂ ਇੱਥੇ ਘਰ ਲੈ ਕੇ ਵੀ ਫਸ ਗਏ ਹਾਂ, ਜਿਸ ਤੋਂ ਬਾਅਦ ਕੋਈ ਵੀ ਤਰੀਕਾ ਨਹੀਂ ਵਰਤਿਆ ਜਾ ਰਿਹਾ। ਜਿਸ ਤੋਂ ਬਾਅਦ ਤੁਸੀਂ ਦੇਖੋ ਕਿ ਅਸੀਂ ਇਕੋ ਸਿਟੀ ਦੇ ਬਿਲਕੁਲ ਮਕਾਨਾਂ ਦੇ ਵਿਚਕਾਰ ਘੁੰਮ ਰਹੇ ਹਾਂ, ਗਲੀਆਂ 'ਚ ਘੁੰਮ ਰਹੇ ਹਾਂ ਕਿ ਜਿਹੜੀ ਮੁਸ਼ਕਲ ਸ਼ਹਿਰੀ ਲੋਕ ਜਿਹੜੇ ਮਹਿਸੂਸ ਕਰਦੇ ਨੇ। ਦੂਜੇ ਪਾਸੇ ਸਾਡੀ ਗਮਾਡਾ ਦੇ ਹੈਲਥ ਜੇਈ ਨਾਲ ਵੀ ਗੱਲਬਾਤ ਹੋਈ ਸੀ ਹੁਣੇ, ਦਲਵੀਰ ਸਿੰਘ ਨੇ ਜੋ, ਦਲਵੀਰ ਸੰਧੂ ਜੀ। ਤੁਸੀਂ ਦੇਖੋ ਕਿ ਇਹ ਵੀ ਤੁਸੀਂ ਦੇਖੋ, ਰੋਡ ਦੇ ਨਜ਼ਦੀਕ ਵੀ ਕੋਈ ਸਫਾਈ ਦਾ ਧਿਆਨ ਨਹੀਂ ਕੀਤਾ ਹੋਇਆ, ਜਿੱਥੇ ਮਿੱਟੀ ਦੇ ਢੇਰ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਬਜਰੀ ਢੇਰ ਲੱਗੇ ਹੋਏ ਨੇ, ਕੋਈ ਪ੍ਰੋਪਰ ਤਰੀਕੇ ਨਾਲ ਮਤਲਬ ਕਿ ਸੇਫਟੀ ਹੈ ਨਹੀਂ ਲੋਕਾਂ ਦੀ। ਇਸ ਤੋਂ ਬਾਅਦ ਤੁਸੀਂ ਦੇਖੋ ਕਿ ਇਹ ਗੰਦਗੀ ਦੇ ਜਿੱਥੇ ਗਟਰ ਨੇ, ਗਟਰਾਂ ਦੇ ਵਿੱਚ ਜਿੱਥੇ ਪਾਣੀ ਜਾਣਾ ਹੈ, ਜਿੱਥੇ ਕਿ ਹੁਣ ਬਰਸਾਤਾਂ ਸ਼ੁਰੂ ਹੋਣੀਆਂ, ਕੋਈ ਸਫਾਈ ਦਾ, ਇਹ ਸਫਾਈ ਹੁੰਦੀ ਹੈ, ਕਦੋਂ ਕੁ ਹੁੰਦੀ ਹੈ ਸਫਾਈ ਇਹਨਾਂ ਦੀ?
ਸਫਾਈ ਤਾਂ ਜੀ ਬਹੁਤ ਰੇਅਰ ਹੀ ਹੁੰਦੀ ਹੈ ਇੱਥੇ ਹੀ, ਐਨੀ ਸਫਾਈ ਨਹੀਂ ਹੁੰਦੀ ਆ। ਤੇ ਗੰਦ ਜੋ ਹੈ ਲੋਕ ਬਹੁਤ ਪਾਉਂਦੇ ਆ ਇੱਥੇ ਜਿੱਦਾਂ ਆਂਦੇ ਵਿੱਚ, ਜਿੱਥੇ ਪਿੱਛੇ ਬੈਕ ਸਾਈਡ ਲੱਗੀ ਵੀ ਆ, ਤਾਂ ਆਂਦੇ ਆਂਦੇ ਲੋਕ ਉਹ ਕਰ ਦਿੰਦੇ ਆ ਜੀ। ਇੱਕ ਇੱਥੇ ਜੋ ਹੈ ਜੀ, ਮਤਲਬ ਕੁੱਤੇ ਵਗੈਰਾ ਵੀ ਬਹੁਤ ਜ਼ਿਆਦਾ ਡੌਗ ਵਗੈਰਾ ਵੀ ਬਹੁਤ ਜ਼ਿਆਦਾ ਹੀ, ਜਿਸ ਤੇ ਜੋ ਹੈ ਮਤਲਬ ਜਿਹੜੇ ਜੈਸੇ ਸਵੇਰੇ
ਡੌਗ ਹੈਗੇ ਆ। ਲੋਕਾਂ ਨੇ ਰੱਖੇ ਹੋਏ ਨੇ ਜਾਂ ਫਿਰ ਅਵਾਰੇ ਹੀ ਨੇ?
ਯਹਾਂ ਹੀ ਲੋਕਾਂ ਨੇ ਜ਼ਿਆਦਾ ਰੱਖੇ ਵੇ ਜੀ।
ਜੋ ਕਿ ਮਤਲਬ ਇੱਕ ਦੂਏ ਤੋਂ ਕਰਦੇ, ਹਮਾਰਾ ਵੀ ਬਹੁਤ ਘੁੰਮਦੇ ਆ ਜੀ। ਤੇ ਬਟ ਖਤਰਾ ਤਾਂ ਹੈ ਹੀ ਹੈ ਜੀ, ਮਤਲਬ ਜੈਸੇ ਲੋਕ ਸੈਰ ਕਰਨ ਜਾਂਦੇ ਆ।
ਘਰੋਂ ਤੋਂ ਬਾਹਰ ਨਹੀਂ ਨਿਕਲ ਸਕਦੇ ਮਤਲਬ ਕਿ ਇੰਨਾ।
ਹਾਂਜੀ ਹਾਂ, ਇਤਨਾ ਹੈਗਾ ਜੀ ਆਪਣੇ ਕੋਲ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਲੋਕ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ ਇਕੋ ਸਿਟੀ 1 ਦੇ ਲੋਕ। ਨਿਊ ਚੰਡੀਗੜ੍ਹ ਦੇ ਵਿੱਚ ਵੱਡਾ ਪ੍ਰੋਜੈਕਟ ਲਾਉਣ ਦਾ ਮਕਸਦ ਜਿਹੜਾ ਗਮਾਡਾ ਦਾ ਇਹ ਸੀ ਕਿ ਅਸੀਂ ਚੰਡੀਗੜ੍ਹ ਦੀ ਤਰ੍ਹਾਂ ਤਰਜ਼ ਤੇ ਬਣਾਵਾਂਗੇ, ਪਰ ਕਿਤੇ ਨਾ ਕਿਤੇ ਅਜੇ ਬਹੁਤ ਕਮੀਆਂ ਇਸ ਪ੍ਰੋਜੈਕਟ ਦੇ ਵਿੱਚ ਨੇ। ਡੰਪਿੰਗ ਗਰਾਊਂਡ ਨਹੀਂ ਬਣਿਆ। ਦੂਜੇ ਪਾਸੇ ਤੁਸੀਂ ਦੇਖੋ ਕਿ ਸ਼ਮਸ਼ਾਨ ਘਾਟ ਖੰਡਰ ਬਣ ਚੁੱਕੀ ਹੈ। ਲੋਕਾਂ ਦੇ ਸੰਸਕਾਰ ਕਰਨ ਵਾਸਤੇ ਵੀ ਇਹਨਾਂ ਨੂੰ 25 ਸੈਕਟਰ ਚੰਡੀਗੜ੍ਹ ਜਾਣਾ ਪੈਂਦਾ ਹੈ, ਕਿਉਂਕਿ ਪਿੱਛੇ ਜਿਹੇ ਆਪਾਂ ਮੈਕਸ ਦੀ ਗੱਲ ਕਰੀਏ, ਉੱਥੇ ਇੱਕ ਫੌਜੀ ਸ਼ਹੀਦ ਹੋਇਆ ਸੀ, ਉਸ ਤੋਂ ਬਾਅਦ ਉਸ ਨੂੰ ਸੰਸਕਾਰ ਕਰਨ ਵਾਸਤੇ 25 ਸੈਕਟਰ ਲਿਜਾਉਣਾ ਪਿਆ। ਸੜਕਾਂ ਦੇ ਨਜ਼ਦੀਕ ਗੰਦਗੀ ਢੇਰ ਲੱਗੇ ਪਏ ਨੇ। ਕੋਈ ਵੀ ਸੁਵਿਧਾ ਜਿਹੜੀ ਇਕੋ ਸਿਟੀ 1 ਦੇ ਲੋਕਾਂ ਨੂੰ ਨਹੀਂ ਦਿੱਤੀ ਜਾ ਰਹੀ। ਦੂਜੇ ਪਾਸੇ ਜੇਈ ਦਲਵੀਰ ਸਿੰਘ ਸੰਧੂ ਨਾਲ ਅਸੀਂ ਗੱਲਬਾਤ ਕੀਤੀ ਸੀ, ਜੋ ਕਿ ਹੈਲਥ ਜੇਈ ਨੇ ਗਮਾਡਾ ਦੇ, ਉਹਨਾਂ ਵੱਲੋਂ ਕਿਹਾ ਗਿਆ ਕਿ ਅਜੇ ਤੱਕ ਕੋਈ ਟੈਂਡਰ ਇਸ ਚੀਜ਼ ਬਾਰੇ ਪਾਸ ਨਹੀਂ ਹੋਇਆ। ਪ੍ਰਾਈਵੇਟ ਤੌਰ ਤੇ ਕੂੜਾ ਕਰਕਟ ਚੁੱਕਿਆ ਜਾ ਰਿਹਾ ਹੈ, ਪਰ ਕਿਤੇ ਨਾ ਕਿਤੇ ਜੋ ਗਮਾਡਾ ਤਰਫੋਂ ਅਜੇ ਕੋਈ ਇਦਾਂ ਦਾ ਪ੍ਰੋਜੈਕਟ ਨਹੀਂ ਲਗਾਇਆ ਗਿਆ ਜੋ ਕਿ ਡੰਪਿੰਗ ਗਰਾਊਂਡ ਗਮਾਡਾ ਦੇ ਜੋ ਨਵੇਂ ਪ੍ਰੋਜੈਕਟ ਜਾਂ ਇਕੋ ਸਿਟੀ ਨੂੰ ਦਿੱਤਾ ਗਿਆ ਹੋਇਆ। ਪਰ ਦੂਜੇ ਪਾਸੇ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦੇ ਨਾਲ ਇੱਥੇ ਲੋਕ ਹੁਣ ਜੂਝ ਰਹੇ ਨੇ। ਦੇਖਦੇ ਹਾਂ ਕਦੋਂ ਹੁਣ ਗਮਾਡਾ ਹੱਲ ਕਰਦਾ ਹੈ, ਕਿਉਂਕਿ ਵੱਡੇ ਵੱਡੇ ਵਾਅਦੇ ਕਰਕੇ ਤਾਂ ਪ੍ਰੋਜੈਕਟ ਵੇਚੇ ਗਏ ਨੇ, ਪਰ ਹੁਣ ਪ੍ਰੋਜੈਕਟਾਂ ਦੇ ਵਿੱਚ ਲੋਕ ਮੁਸ਼ਕਲਾਂ ਦਾ ਸਾਹਮਣਾ ਕਰਕੇ ਤਰਾਹ ਤਰਾਹ ਕਰ ਰਹੇ ਨੇ। ਤੁਹਾਡੇ ਨਾਲ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।